ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹੂੰਗਾ, ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਕਿਉਂ ਬੈਲ ਆਈਕਨ ਦੱਬੋਗੇ, ਉਹਦੇ ਨਾਲ ਕੀ ਆ ਵੀ ਸਾਡੀ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਅਸੀਂ ਅਪਲੋਡ ਕਰਦੇ ਹਾਂ ਨਾ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲੂਗਾ। ਅੱਜ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ ਵੀ ਆਪਾਂ ਬਿਨਾਂ ਛਾਪੇ ਤੋਂ ਕਢਾਈ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਤੇ ਇਹਦੇ ਨਾਲ ਇਹ ਆ ਵੀ ਜਿਵੇਂ ਹੁਣ ਭੈਣਾਂ ਹਨਾ ਜੋ ਕਢਾਈ ਸਿੱਖਦੀਆਂ ਨੇ, ਜੋ ਆਪਾਂ ਫੁੱਲ ਛਾਪ ਕੇ ਹਨਾ ਉਹਦੇ ਉੱਤੇ ਕਢਾਈ ਕਰਦੇ ਹਾਂ, ਤੁਸੀਂ ਪ੍ਰੈਕਟਿਸ ਕਰ ਰਹੇ ਹੋਵੋਗੇ, ਜੋ ਭੈਣਾਂ ਪ੍ਰੈਕਟਿਸ ਕਰ ਰਹੀਆਂ ਨੇ ਉਹਨਾਂ ਲਈ ਬਹੁਤ ਵੀਡੀਓ ਵਧੀਆ ਇਹ। ਤੇ ਤੁਸੀਂ ਬਿਨਾਂ ਛਾਪੇ ਆਪਦੇ ਸਾਹਮਣੇ ਕੋਈ ਫੁੱਲ ਰੱਖ ਕੇ ਹਨਾ, ਜਾਂ ਮੋਬਾਇਲ ਦੇ ਵਿੱਚ ਕੋਈ ਫੁੱਲ ਕੱਢ ਕੇ, ਜਾਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕੋਈ ਛੋਟਾ ਕੋਈ ਬਿੰਦੂ ਲਾ ਲਓ ਹਨਾ, ਸਰਕਲ ਲਾ ਲਓ, ਕੱਟ ਵਰਕ ਲਾ ਲਓ, ਐ ਵੀ ਬਿਨਾਂ ਛਾਪੇ ਤੁਸੀਂ ਹਨਾ ਕਢਾਈ ਕਰਕੇ ਦੇਖਿਓ। ਉਹਦੇ ਵਿੱਚ ਇਹ ਆ ਵੀ ਨਾਲੇ ਤੁਹਾਨੂੰ ਇਹ ਪਤਾ ਲੱਗੂਗਾ ਨਾ ਵੀ ਤੁਸੀਂ ਬਿਨਾਂ ਛਾਪੇ ਕਿੰਨੀ ਕੁ ਸੋਹਣੀ ਕਢਾਈ ਕਰ ਸਕਦੇ ਹੋ, ਤੇ ਇਹਦੇ ਨਾਲ ਤੁਹਾਡਾ ਕੌਨਫੀਡੈਂਸ ਲੈਵਲ ਅਪ ਹੋਊਗਾ। ਤੇ ਚਲੋ ਜੀ, ਆਪਾਂ ਬਾਹਲਾ ਸਮਾਂ ਨਾ ਲੈਂਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਵੀ ਬਿਨਾਂ ਛਾਪੇ ਤੋਂ ਆਪਾਂ ਕਿਸ ਤਰੀਕੇ ਨਾਲ ਕਢਾਈ ਕਰ ਸਕਦੇ ਹਾਂ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ, ਅਮਨ ਨੇ ਫਰੇਮ ਲਾ ਲਿਆ ਤੇ ਤੁਸੀਂ ਦੇਖ ਸਕਦੇ ਹੋ ਨਾ ਫਰੇਮ ਦੇ ਵਿੱਚ ਕੁਝ ਵੀ ਡਰਾ ਨਹੀਂ ਕੀਤਾ ਹੋਇਆ। ਤੇ ਅਮਨ ਦੇਖ ਕੇ ਕਢਾਈ ਕਰਨਗੇ, ਜਿਵੇਂ ਆਹ ਫੁੱਲ ਬਣਿਆ ਹੋਇਆ ਇਹਨੂੰ ਬਣਾਉਣ ਦੀ ਕੋਸ਼ਿਸ਼ ਕਰਨਗੇ। ਤੁਸੀਂ ਵੀ ਇੱਦਾਂ ਹੀ ਹੈ ਨਾ ਵੀ ਕੋਈ ਫੁੱਲ ਸਾਹਮਣੇ ਰੱਖ ਕੇ ਉਹਦੀ ਕਢਾਈ ਕਰਨ ਦੀ ਕੋਸ਼ਿਸ਼ ਕਰਿਓ। ਇਹਦੇ ਨਾਲ ਨਾਲੇ ਤੁਹਾਨੂੰ ਇਹ ਪਤਾ ਲੱਗੂਗਾ ਹਨਾ ਵੀ ਤੁਸੀਂ ਬਿਨਾਂ ਛਾਪੇ ਤੋਂ ਵੀ ਕਿੰਨਾ ਕੁ ਸੋਹਣਾ ਕੱਢ ਸਕਦੇ ਹੋ। ਅਮਨ ਨੇ ਹੁਣ ਰੀਲ ਚੇਂਜ ਕੀਤੀ ਹੈ ਜੀ, ਪਹਿਲਾਂ ਲਾਈਟ ਯੈਲੋ ਪਾਈ ਹੋਈ ਸੀ, ਉਹ ਕੱਪੜੇ ਦੇ ਵਿੱਚ ਦਿਖ ਨਹੀਂ ਰਹੀ ਸੀਗੀ ਕਿਉਂਕਿ ਕੱਪੜੇ ਦੇ ਨਾਲ ਦੀ ਰੀਲ ਹੋ ਗਈ ਸੀ ਉਹ। ਤੇ ਕਿਉਂ ਰੈੱਡ ਇਹਦੇ ਵਿੱਚ ਵਧੀਆ ਦੇਖੂਗਾ ਤੇ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੇਖਣ ਨੂੰ ਮਤਲਬ ਪਤਾ ਲੱਗੂਗਾ ਵੀ ਕੀ ਬਣ ਰਿਹਾ। ਤੁਸੀਂ ਕੋਈ ਵੀ ਫੁੱਲ ਲੈ ਸਕਦੇ ਹੋ ਬਣਿਆ ਹੋਇਆ ਮੋਬਾਈਲ ਦੇ ਵਿੱਚ ਕੱਢ ਕੇ ਉਹਨੂੰ ਸਾਹਮਣੇ ਰੱਖ ਕੇ ਹਨਾ ਉੱਦਾਂ ਦੀ ਕਢਾਈ ਕਰ ਸਕਦੇ ਹੋ। ਕਿਉਂ ਜਿਹੜਾ ਜਦੋਂ ਆਪਾਂ ਕਢਾਈ ਸਿੱਖਦੇ ਹਾਂ, ਪ੍ਰੈਕਟਿਸ ਕਰਦੇ ਹਾਂ, ਜਿਹੜਾ ਆਪਣੇ ਛਾਪ ਕੇ ਆਪਾਂ ਛਾਪਾ ਤਾਰ ਕੇ ਉਹਦੇ ਉੱਤੇ ਕਢਾਈ ਕਰਦੇ ਹਾਂ ਹਨਾ, ਉਹਦੇ ਨਾਲ ਇਹ ਆ ਵੀ ਉਹਦੇ ਨਾਲ ਆਪਣਾ ਹੱਥ ਖੜ ਜਾਂਦਾ, ਵੀ ਫਰੇਮ ਚਲਾਉਣਾ ਆ ਜਾਂਦਾ, ਆਪਾਂ ਨੂੰ ਕੰਟਰੋਲ ਕਰਨਾ ਆ ਜਾਂਦਾ ਵੀ ਆਪਾਂ ਕਢਾਈ ਕਿੱਦਾਂ ਕਰਦੇ ਹਾਂ। ਜਦੋਂ ਤੁਹਾਨੂੰ ਛਾਪ ਛਾਪ ਕੇ ਕਢਾਈ ਕਰਦੇ ਨੂੰ ਕਾਫੀ ਦਿਨ ਹੋ ਗਏ ਹਨਾ, ਉਦੋਂ ਬਾਅਦ ਤੁਸੀਂ ਇਹ ਤਰੀਕਾ ਵੀ ਜ਼ਰੂਰ ਕਰਕੇ ਦੇਖਿਓ, ਬਿਨਾਂ ਛਾਪੇ ਤੁਹਾਡੇ ਕਿਸੇ ਸੂਟ ਉੱਤੇ ਕੋਈ ਫੁੱਲ ਕੱਢਿਆ ਹੋਇਆ ਜਾਂ ਮੋਬਾਈਲ ਦੇ ਵਿੱਚ ਫੁੱਲ ਕੱਢ ਲਓ, ਉਹਨੂੰ ਦੇਖ ਕੇ ਹਨਾ ਇੱਦਾਂ ਹੀ ਕਢਾਈ ਕਰੋ ਬਿਨਾਂ ਛਾਪ ਕੇ। ਇਹਦੇ ਵਿੱਚ ਤੁਹਾਨੂੰ ਨਾਲੇ ਤੁਹਾਨੂੰ ਆਪ ਇਹ ਪਤਾ ਲੱਗ ਜੂ ਹਨਾ ਵੀ ਤੁਸੀਂ ਕਿੰਨੇ ਕੁ ਪਰਫੈਕਟ ਹੋ ਗਏ, ਵੀ ਕਿੰਨਾ ਕੁ ਤੁਸੀਂ ਕੱਢਣਾ ਸਿੱਖ ਗਏ।
ਜਿਵੇਂ ਆਪਾਂ ਛੋਟੇ ਹੁੰਦੇ ਡਰਾਇੰਗ ਕਰਦੇ ਹੁੰਦੇ ਸੀ ਨਾ, ਕੋਈ ਫੋਟੋ ਦੇਖ ਕੇ, ਇਹ ਵੀ ਉੱਦਾਂ ਹੀ ਆ, ਸਾਹਮਣੇ ਡਿਜ਼ਾਈਨ ਦੇਖ ਕੇ ਵੀ ਉਹਦੀ ਕਢਾਈ ਕਰਨੀ। ਮੈਂ ਤੁਹਾਨੂੰ ਦਿਖਾ ਦਿੰਦਾ, ਅਮਨ ਆਹ ਬਣਾ ਰਹੇ ਨੇ। ਹਾਂ, ਤੁਸੀਂ ਬਿਨਾਂ ਛਾਪੇ ਵੱਡੇ ਫੁੱਲ ਦੀ ਬਜਾਏ ਤੁਸੀਂ ਕੱਟ ਵਰਕ ਤੋਂ ਸਟਾਰਟ ਕਰ ਸਕਦੇ ਹੋ, ਹੈ ਨਾ, ਸਰਕਲ ਤੋਂ ਸਟਾਰਟ ਕਰ ਸਕਦੇ ਹੋ, ਸਿੱਧੀ ਲਾਈਨ ਤੋਂ ਕਰ ਸਕਦੇ ਹੋ। ਜਿਵੇਂ ਹੁਣ ਆਪਾਂ ਨੇ ਕੋਈ ਸਰਕਲ ਬਣਾਉਣਾ, ਆਪਾਂ ਪਹਿਲਾਂ ਡਰਾ ਕਰ ਲੈਂਦੇ ਹਾਂ, ਫਿਰ ਆਪਾਂ ਉਹਦੇ ਅਕੋਰਡਿੰਗ ਕਢਾਈ ਕਰਦੇ ਹਾਂ। ਉਹਦੇ ਵਿੱਚ ਤਾਂ ਇਹ ਆ ਵੀ ਆਪਾਂ ਛਪੇ ਛਪੇ ਦੇ ਉੱਤੋਂ ਦੀ, ਹੈ ਨਾ, ਆਹ ਮਸ਼ੀਨ ਲਿਜਾਈ ਜਾਂਦੇ ਹਾਂ, ਉਹਦੇ ਅਕੋਰਡਿੰਗ ਆਪਾਂ ਕਢਾਈ ਕਰ ਦਿੰਦੇ ਹਾਂ, ਜੇਕਰ ਆਪਣਾ ਹੱਥ ਵਧੀਆ ਖੜ੍ਹ ਗਿਆ। ਅਤੇ ਆਪਦੇ ਆਪ ਨੂੰ ਤੁਸੀਂ ਟੈਸਟ ਕਰਕੇ ਜ਼ਰੂਰ ਦੇਖੋ ਵੀ ਬਿਨਾਂ ਛਾਪ ਕੇ, ਹੈ ਨਾ, ਆਪਦੇ ਅੱਗੇ ਰੱਖ ਕੇ ਫੁੱਲ ਉਹਨੂੰ ਦੇਖ ਕੇ ਕਢਾਈ ਕਰੋ। ਪਹਿਲਾਂ ਸਿੰਪਲ ਜਿਹਾ ਫੁੱਲ ਕੱਢ ਲਓ, ਕੋਈ ਛੋਟਾ ਜਿਹਾ, ਜਿਵੇਂ ਜਿੱਦਾਂ ਅਮਨ ਕੱਢ ਰਹੇ ਨੇ, ਜਾਂ ਸਰਕਲ ਬਣਾ ਲਓ, ਛੋਟੇ ਛੋਟੇ ਬਿੰਦੂ ਬਣਾ ਲਓ, ਹੈ ਨਾ। ਨਾਲੇ ਇਹਦੇ ਵਿੱਚ ਤੁਹਾਡੀ ਪ੍ਰੈਕਟਿਸ ਹੋ ਜੂਗੀ। ਜਿਵੇਂ ਤੁਸੀਂ ਕਢਾਈ ਸਿੱਖ ਰਹੇ ਹੋ ਨਾ, ਤੁਹਾਨੂੰ ਆਪਦੇ ਆਪ ਨੂੰ ਪਤਾ ਲੱਗ ਜੂ, ਹੈ ਨਾ, ਵੀ ਆਪਾਂ ਕਿੰਨਾ ਕੁ ਸਿੱਖ ਗਏ, ਵੀ ਕੀ ਆਪਾਂ ਬਿਨਾਂ ਛਾਪੇ ਵਧੀਆ ਕਢਾਈ ਕਰ ਸਕਦੇ ਹਾਂ। ਜੇਕਰ ਆਪਾਂ ਬਿਨਾਂ ਛਾਪੇ ਵਧੀਆ ਕਢਾਈ ਕਰ ਸਕਦੇ ਹਾਂ, ਹੈ ਨਾ, ਤਾਂ ਛਾਪੇ ਉੱਤੋਂ ਦੀ ਕਰਨੀ ਤਾਂ ਫਿਰ ਆਪਾਂ ਨੂੰ ਬਹੁਤ ਸੌਖੀ ਹੋ ਜੂਗੀ। ਨਾਲੇ ਆਪਣਾ ਇਹ ਵੀ ਕੌਨਫੀਡੈਂਸ ਲੈਵਲ ਵਧੂਗਾ ਇਹਦੇ ਨਾਲ, ਉਹ ਹੋਰ ਵੀ ਅਪ ਹੋਊਗਾ। ਤੁਹਾਨੂੰ ਆਪਦੇ ਆਪ 'ਚ ਹੋਊਗਾ ਨਾ ਵੀ ਜੇਕਰ ਆਪਾਂ ਬਿਨਾਂ ਛਾਪੇ ਦੇਖ ਕੇ ਕਢਾਈ ਕਰ ਸਕਦੇ ਹਾਂ, ਹੈ ਨਾ, ਤਾਂ ਛਾਪੇ ਉੱਤੋਂ ਦੀ ਕਢਾਈ ਕਰਨੀ ਤਾਂ ਫਿਰ ਤੁਹਾਡੇ ਲਈ ਸੌਖੀ ਹੋ ਜੂਗੀ। ਕਿਸੇ ਵੀ ਤਰ੍ਹਾਂ ਦੀ ਕਢਾਈ ਕਰ ਸਕਦੇ ਹੋ ਤੁਸੀਂ। ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ, ਅਤੇ ਅਸੀਂ ਨੰਬਰ ਮੈਂਸ਼ਨ ਕਰਦੇ ਹੁੰਦੇ ਹਾਂ, ਅਤੇ ਜੋ ਵੀ ਭੈਣ ਹੈ ਨਾ ਕਢਾਈ ਸਿੱਖ ਰਹੀ ਆ, ਸਾਨੂੰ ਫੋਟੋ ਭੇਜ ਸਕਦੇ ਨੇ ਕਢਾਈ ਕਰਕੇ। ਸਾਡਾ WhatsApp number ਅਸੀਂ ਉੱਤੇ ਮੈਂਸ਼ਨ ਕਰਦੇ ਹੁੰਦੇ ਹਾਂ। ਹੁਣ ਅਮਨ ਤਿੰਨ ਪੱਤੀਆਂ ਵਾਲਾ ਫੁੱਲ ਬਣਾ ਰਹੇ ਨੇ, ਜੋ ਆਪਣਾ ਦਿਲ ਟਾਈਪ ਫੁੱਲ ਜਿਹਾ ਨਹੀਂ ਹੁੰਦਾ, ਉੱਦਾਂ ਦਾ।
ਤੇ ਮੈਂ ਇੱਕ ਤੁਹਾਨੂੰ ਹੋਰ ਰਿਕੁਐਸਟ ਕਰੂੰਗਾ, ਜਿਹੜੇ ਆਪਣੇ ਨਾਲ ਨਵੇਂ ਭੈਣਾਂ ਜੁੜਦੀਆਂ ਨੇ, ਭਰਾ ਜੁੜਦੇ ਨੇ ਹਨਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਆਈਕਨ ਨੂੰ ਵੀ ਦੱਬਿਆ ਕਰੋ, ਤਾਂ ਕਿ ਸਾਡੀ ਜਿਹੜੀ ਵੀ ਅਸੀਂ ਵੀਡੀਓ ਨਵੀਂ ਅਪਲੋਡ ਕਰਦੇ ਹਾਂ ਹਨਾ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲੇ। ਤੇ ਜੋ ਕਈ ਭੈਣਾਂ ਸਾਨੂੰ ਕਮੈਂਟ ਕਰਦੀਆਂ ਨੇ ਨਾ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਅਸੀਂ ਕਮੈਂਟ ਦੇ ਵਿੱਚ ਹੀ ਜਵਾਬ ਦੇ ਦਿੰਦੇ ਹਾਂ ਨਾ, ਜਾਂ ਹੋ ਸਕਦਾ ਅਸੀਂ ਉਹਦੇ ਸੰਬੰਧ ਵਿੱਚ ਅਸੀਂ ਵੀਡੀਓ ਬਣਾ ਦਿੰਦੇ ਹਾਂ, ਜੇਕਰ ਕੋਈ ਭੈਣ ਸਵਾਲ ਪੁੱਛਦੀ ਆ। ਇੱਕ ਭੈਣ ਨੇ ਸਾਨੂੰ ਪੁੱਛਿਆ ਸੀ ਨਾ ਚੁੰਨੀ ਵਾਲਾ ਵੀ ਚੁੰਨੀ ਤੇ ਕਢਾਈ ਹੋ ਸਕਦੀ ਆ, ਉਹ ਵੀ ਸਾਡੇ ਕੋਲੇ ਚੁੰਨੀਆਂ ਆਈਆਂ ਹੋਈਆਂ ਨੇ ਕੱਢਣ ਵਾਸਤੇ, ਉਹ ਵੀ ਆਪਾਂ ਵੀਡੀਓ ਪਾਵਾਂਗੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਹਨਾ ਵੀ ਜੋ ਅਸੀਂ ਅੱਜ ਇਹ ਵੀਡੀਓ ਪਾਈ ਆ ਹਨਾ, ਵੀ ਤੁਹਾਨੂੰ ਕਿੱਦਾਂ ਦੀ ਲੱਗੀ, ਵੀ ਕੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਮੋਟੀਵੇਸ਼ਨ ਮਿਲਿਆ ਇਹਦੇ ਨਾਲ।
ਇਸ ਤਰ੍ਹਾਂ ਬਾਰਡਰ ਬਣਾ ਸਕਦੇ ਹਾਂ ਆਪਾਂ।
ਹਾਂ, ਨੀਚੇ ਇਸ ਤਰ੍ਹਾਂ ਬਾਰਡਰ ਬਣਾ ਸਕਦੇ ਹਾਂ ਆਪਾਂ,
ਜਿਵੇਂ ਉਹ ਸੂਟ ਦੇ ਬਣਿਆ ਹੋਇਆ, ਉਹ ਜਰੀ ਨਾਲ ਬਣਿਆ ਹੋਇਆ, ਮਤਲਬ ਉਹ ਕੰਪਿਊਟਰ ਕਢਾਈ ਹੈ।
ਹਾਂ, ਆਹ ਦੇਖੋ ਜਿਵੇਂ ਇਹ 'ਤੇ ਬਣਿਆ ਹੋਇਆ। ਇਹ ਆ ਵੀ ਇਹਦੇ ਨਾਲ ਆਪਣਾ ਕੌਨਫੀਡੈਂਸ ਲੈਵਲ ਵਧੀਆ ਵਧੂਗਾ, ਨਾਲੇ ਆਪਾਂ ਨੂੰ ਕੌਨਫੀਡੈਂਸ ਆਊਗਾ ਵੀ ਆਪਾਂ ਹਨਾ ਬਿਨਾਂ ਛਾਪੇ ਵੀ ਕਢਾਈ ਕਰ ਸਕਦੇ ਹਾਂ, ਤੇ ਨਾਲੇ ਆਪਾਂ ਨੂੰ ਇਹ ਪਤਾ ਲੱਗ ਜੂ ਨਾ ਵੀ ਆਪਾਂ ਕਿੰਨੀ ਕੁ ਸੋਹਣੀ ਕਢਾਈ ਕਰਦੇ ਹਾਂ। ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਨਾਲ ਜਿਹੜੇ ਨਵੇਂ ਜੁੜਦੇ ਨੇ ਭੈਣ ਭਰਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੇਕਰ ਕੋਈ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।